ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦੋਸਤਾਂ ਨੂੰ ਫਤਿਹ ਬੁਲਾਈ ਪ੍ਰਵਾਨ ਹੋਵੇ। ਅੱਜ ਦਾਸ ਦਾ ਜਨਮ ਦਿਨ ਹੈ। ਅੱਜ ਦੇ ਦਿਨ ਪਹਿਲੀ ਜੁਲਾਈ ਉੱਨੀ ਸੌ ਸੱਤਰ ਦੇ ਵਿੱਚ ਆਦਮਪੁਰ, ਜ਼ਿਲ੍ਹਾ ਜਲੰਧਰ ਵਿਖੇ ਦਾਸ ਦਾ ਜਨਮ ਸਰਦਾਰ ਗੁਰਨਾਮ ਸਿੰਘ ਜੀ, ਜੋ ਪਿਤਾ ਜੀ ਹਨ ਮੇਰੇ, ਜੋ ਏਅਰ ਫੋਰਸ ਦੇ ਵਿੱਚ ਨੌਕਰੀ ਕਰਦੇ ਸਨ, ਉਹਨਾਂ ਦੇ ਗ੍ਰਹਿ ਵਿਖੇ ਮਾਤਾ ਸਵਰਗਵਾਸੀ ਸ਼੍ਰੀਮਤੀ ਦਲੀਪ ਕੌਰ ਦੀ ਕੁੱਖੋਂ ਜਨਮ ਹੋਇਆ। ਮੇਰੇ ਪਿਤਾ ਜੀ ਅਜੇ ਵੀ ਸਤਿਕਾਰਯੋਗ ਜਿਉਂਦੇ ਹਨ। ਉਹਨਾਂ ਦੀ ਉਮਰ ਤਕਰੀਬਨ ਨੱਬੇ ਸਾਲ ਦੀ ਹੈ। ਏਅਰ ਫੋਰਸ ਦੇ ਵਿੱਚ ਉਹਨਾਂ ਨੇ ਤੀਹ ਸਾਲ ਸਰਵਿਸ ਕੀਤੀ, ਬੜੀ ਇਮਾਨਦਾਰੀ ਦੇ ਨਾਲ ਸੇਵਾ ਨਿਭਾਈ। ਉਹਨਾਂ ਨੇ ਸਾਨੂੰ ਬੜੇ ਹੀ ਸਿੱਖੀ ਦੇ ਨਾਲ ਸਾਰੇ ਪਰਿਵਾਰ ਨੂੰ ਜੋੜ ਕੇ ਰੱਖਿਆ, ਸਿੱਖੀ ਦੇ ਨਾਲ ਹੀ ਸਾਡਾ ਨਾਤਾ ਰੱਖਿਆ। ਬਚਪਨ ਤੋਂ ਹੀ ਸਾਡੀ ਨੀਂਹ ਐਸੀ ਮਜ਼ਬੂਤ ਕੀਤੀ ਕਿ ਅੱਜ ਤੱਕ ਸਾਡਾ ਸਾਰਾ ਪਰਿਵਾਰ ਗੁਰਸਿੱਖੀ ਦੀ ਲਾਈਨ 'ਤੇ ਚੱਲ ਰਿਹਾ ਹੈ। ਸੋ ਮੈਂ ਇਹੀ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਪਾਂ ਵੀ ਆਪਣੇ ਬੱਚਿਆਂ ਨੂੰ ਬਚਪਨ ਤੋਂ ਹੀ ਇਸ ਗੁਰਸਿੱਖੀ ਦੀ ਲਾਈਨ 'ਤੇ, ਗੁਰਸਿੱਖੀ ਬਾਰੇ, ਸਾਰੇ ਗੁਰਮਤਿ ਬਾਰੇ ਦੱਸਿਆ ਕਰੀਏ, ਤਾਂ ਕਿ ਸਾਡੇ ਬੱਚੇ ਵੀ ਚੰਗੇ ਗੁਰਸਿੱਖ ਬਣਨ ਅਤੇ ਆਪਣਾ ਜੀਵਨ ਜਿਹੜਾ ਬੜੀਆਂ ਘਾਲਨਾਵਾਂ ਦੇ ਨਾਲ ਚੁਰਾਸੀ ਲੱਖ ਜੂਨਾਂ ਭੋਗ ਕੇ ਮਿਲਿਆ ਹੈ, ਇਹ ਜੀਵਨ ਸਾਡਾ ਵਿਅਰਥ ਨਾ ਜਾਵੇ। ਚੰਗੇ ਕਾਰਜ ਕਰੀਏ, ਗੁਰਮਤਿ ਦੇ ਰਾਹ ਦੇ ਪੰਧੀ ਬਣੀਏ, ਗੁਰਬਾਣੀ ਪੜ੍ਹੀਏ ਅਤੇ ਸਾਰਿਆਂ ਦਾ ਭਲਾ ਕਰੀਏ, ਪਰਉਪਕਾਰ ਕਰੀਏ। ਇਹੀ ਬੇਨਤੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।